Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸਾਡੀਆਂ ਬੀਬੀਆਂ ਤੇ ਭੈਣਾਂ ਤੁਸੀਂ ਦੇਖੋ ਮਟਰ ਕੱਢੀ ਜਾਂਦੀਆਂ ਆ। ਗੀਤਿਕਾ ਭੈਣ ਆ ਸਾਡੀ, ਮਟਰ ਕੱਢੀ ਜਾਂਦੇ, ਜਿਹਨੂੰ ਦਿਖਦਾ ਵੀ ਨਹੀਂ ਸੀ, ਬਲਾਈਂਡ ਸੀ ਭੈਣ। ਗੀਤਿਕਾ ਭੈਣੇ ਠੀਕ ਆ? ਠੀਕ। ਇੱਧਰ ਸਾਡੀਆਂ ਮਾਵਾਂ ਭੈਣਾਂ ਨੀਲਮ ਹੋਣੀ ਆ ਸਾਡੀ, ਇਹ ਮਾਤਾ ਸ਼ੀਲਾ ਵਾ, ਅੱਖਾਂ ਤੋਂ ਬਲਾਈਂਡ ਆ, ਹੁਣ ਵੀ ਦਿਖਦਾ ਨਹੀਂ, ਪਰ ਫੇਰ ਵੀ ਦੇਖੋ ਆਪਦਾ ਕੰਮ ਕਰੀ ਜਾਂਦੀ ਆ, ਆਪਦਾ ਰੋਟੀ ਜੋਗਾ ਕੰਮ ਕਰਕੇ ਖਾਣਾ। ਕਹਿੰਦੇ ਮੈਂ ਵਿਹਲੀ ਬੈਠ ਕੇ ਨਹੀਂ ਖਾਣੀ ਆ, ਮੈਂ ਕਰਕੇ ਖਾਣਾ ਕੁਛ ਨਾ ਕੁਛ। ਤੇ ਸਾਰਾ ਦਿਨ ਆਪਣਾ ਕੁਛ ਨਾ ਕੁਛ ਦੇਖੋ ਕਿਵੇਂ ਹੱਥ ਮਾਰ ਕੇ ਆ, ਦੇਖੋ ਇੱਦਾਂ ਮਟਰ ਲਾ, ਦਿਖਦਾ ਤਾਂ ਹੈ ਨਹੀਂਗਾ, ਤੇ ਫਿਰ ਵੀ ਆਪਣਾ ਫਰਜ਼ ਨਿਭਾ ਰਹੀ ਆ। ਤੇ ਇੱਧਰ ਭੋਲੀ ਭੈਣੇ ਹੁਣੀ ਆ, ਸਾਡੀ ਭੈਣ ਨਵਦੀਪ ਚਾਵਲਾ, ਮਨਦੀਪ ਚਾਵਲਾ ਕਿਵੇਂ ਆ? ਇਹ ਭੈਣ ਕਿੰਨੇ ਕਿਸ ਜਿਹੇ ਹਾਲਾਤਾਂ 'ਚ ਲੈ ਕੇ ਆਂਦੀ ਸੀ। ਉਧਰ ਸਾਡੀ ਪਾਲੋ ਮਾਤਾ ਕਿਹੜੇ ਹਾਲਾਤਾਂ 'ਚ ਲੈ ਕੇ ਆਂਦੀ ਸੀ, ਲੱਭੋ ਮਾਤਾ ਸੱਚ। ਮਨਦੀਪ ਭੈਣ ਨੂੰ ਕਿਵੇਂ ਮੱਲਾਂ ਵਾਲੇ ਤੋਂ ਲੈ ਕੇ ਆਏ ਸੀ। ਫਿਰ ਸੀਮਾ ਭੈਣ ਨੂੰ ਕਿਹੜੇ ਹਾਲਾਤ ਦੇ ਵਿੱਚ ਲੁਧਿਆਣੇ ਬੱਸ ਸਟੈਂਡ ਤੋਂ ਲੈ ਕੇ ਆਏ ਸੀਗੇ। ਮਾਤਾ ਜੀ ਪਿੱਛੇ ਜੋਗਿੰਦਰ ਕੌਰ ਅੱਖਾਂ ਤੋਂ ਬਲਾਈਂਡ ਸੀ, ਹੁਣ ਮਿਰਚਾਂ ਡੁੰਗੀ ਜਾਂਦੀ ਹੈ ਬੈਠੀ। 8 ਸਾਲ ਅੱਖਾਂ ਤੋਂ ਅੰਨ੍ਹੀ ਰਹੀ ਮਾਤਾ, ਸੜਕਾਂ ਤੇ ਘੁੰਮਦੀ ਰਹੀ ਵਿਚਾਰੀ। ਅੱਜ ਇਹਨਾਂ ਮਾਵਾਂ ਦੀ ਤੁਸੀਂ ਭੈਣਾਂ ਦੀ ਦੇਖੋ, ਆ ਸਾਡੀ ਭੈਣ ਬੋਲ ਨਹੀਂ ਸਕਦੀ, ਗੁੰਗੀ ਆ, ਬੁਣਦੀ ਵੀ ਆ ਬੈਠੀ, ਨਾਲ ਬੁਣਤੀਆਂ ਪਾਈ ਜਾਂਦੀ ਆ, ਰੁਮਾਲ ਬੁਣ ਰਹੀ ਆ ਤੇ ਨਾਲ ਮਟਰ ਕਢਾ ਰਹੀ ਆ। ਤੇ ਇਦਾਂ ਹੀ, ਹਾਂ, ਬਹੁਤ ਸੋਹਣਾ, ਬਹੁਤ ਸੋਹਣਾ, ਸ਼ਾਬਾਸ਼, ਬਹੁਤ ਸੋਹਣਾ। ਤੇ ਸਾਡੇ ਅੰਦਰ ਸਿਲਾਈ ਕਢਾਈ ਦਾ ਵੀ ਇੰਤਜ਼ਾਮ ਆ, ਸਿਲਾਈ ਕਢਾਈ ਦੇ ਟੀਚਰ ਰੱਖੇ ਹੋਏ ਆ, ਉਹ ਸਿਲਾਈ ਕਢਾਈ ਵੀ ਕਰਾਉਂਦੇ ਆ। ਇਦਾਂ ਹੀ ਮੇਰੀ ਭੈਣ ਬਹੁਤ ਮਾੜੇ ਹਾਲਾਤਾਂ 'ਚ ਮਿਲੀ ਸੀ, ਪੈਰ ਤੇ ਜ਼ਖਮ ਸੀਗਾ, ਅੱਜ ਇਹ ਭੈਣ ਵੀ ਸੇਵਾ ਕਰਾ ਰਹੀ ਹੈ ਬੈਠੀ। ਇੱਧਰ ਬੀਬੀਆਂ ਮਾਵਾਂ ਸਾਡੀਆਂ ਦੇਖੋ ਆਪਦਾ ਆਪਦਾ ਫਰਜ਼ ਨਿਭਾਈ ਜਾਂਦੀਆਂ। ਇਹਨਾਂ ਭੈਣਾਂ ਨੂੰ, ਇਹਨਾਂ ਮਾਵਾਂ ਨੂੰ ਸੁਪਨਿਆਂ ਦੇ ਘਰ ਵਿੱਚ ਮਹਾਰਾਜ ਨੇ ਭੇਜਿਆ। ਇਹ ਵੀ ਬੇਬੇ, ਹਾਂ ਬੇਬੇ ਗੁਰਜੀਤ ਕੌਰ, ਸਤਿ ਸ੍ਰੀ ਅਕਾਲ। ਇੱਧਰ ਦੇਖਿਓ ਉੱਪਰ ਨੂੰ, ਕਿਵੇਂ ਹੋ, ਠੀਕ ਹੋ? ਇਹਨੂੰ ਵੀ ਮਾਤਾ ਨੂੰ ਦਿਖਾਈ ਨਹੀਂ ਦਿੰਦਾ, ਦੋਨੋਂ ਅੱਖਾਂ ਤੋਂ ਬਲਾਈਂਡ ਆ। ਬੇਟਾ ਵੀ ਇਹਦਾ ਇੱਥੇ ਹੀ ਹੈ ਬੇਬੇ ਦਾ, ਮੈਂਟਲੀ ਠੀਕ ਨਹੀਂ, ਅੱਖਾਂ ਤੋਂ ਅੰਨੀ ਹੋਣ ਦੇ ਬਾਵਜੂਦ ਵੀ ਬੈਠੀ ਮਟਰ ਕੱਢੀ ਜਾਂਦੀ ਹੈ। ਇਧਰ ਇੰਦੂ ਭੈਣ ਸਾਡੀ ਮਟਰ ਕੱਢੀ ਜਾਂਦੀ ਹੈ। ਉਧਰ ਬੇਬੇ ਸਾਡੀ ਬਰਨਾਲੇ ਤੋਂ ਲੈ ਕੇ ਆਂਦਾ ਸੀ ਗੀਟੀ ਵਾਲੇ ਮੰਦਿਰ ਦੇ ਬਾਹਰੋਂ ਬੈਠੀ। ਇਧਰ ਭੈਣ ਹੁਣੀ ਝਾੜੂ ਮਾਰੀ ਜਾਂਦੇ ਆ ਕੋਈ। ਇੱਧਰ ਸਾਡੀ ਸਰਬਜੀਤ ਖੜੀ ਆ। ਇੱਧਰ ਵੀ ਮਾਤਾ, ਅਨਨੋਨ ਮਾਤਾ, ਇਹਦਾ ਵਿਚਾਰੀ ਦਾ ਮਾਤਾ ਦਾ ਸਾਨੂੰ ਨਾਮ ਵੀ ਨਹੀਂ ਪਤਾ ਇਹ ਕੌਣ ਆ। ਮਾਤਾ ਸਾਨੂੰ ਇੱਥੋਂ ਮਿਲੇ ਸੀ ਲੁਧਿਆਣੇ ਤੋਂ, ਬਹੁਤ ਮਾੜੇ ਹਾਲਾਤਾਂ 'ਚ, ਕੁਛ ਨਹੀਂ ਦੱਸ ਰਹੀ ਆਪਦੇ ਬਾਰੇ 'ਚ ਬਸ, ਤੇ ਮਟਰ ਕੱਢ ਰਹੀ ਹੈ। ਇੱਧਰ ਸਾਡੀ ਭੈਣ ਕੁਲਵਿੰਦਰ ਨੂੰ ਵੀ ਐਂ ਕੈਂਪ ਦੇ ਵਿੱਚ ਛੱਡ ਕੇ ਭੱਜ ਗਿਆ ਸੀ ਪਰਿਵਾਰ, ਅਜੇ ਤੱਕ ਨਹੀਂ ਲੈਣ ਆਇਆ। ਤੇ waheguru ਮਿਹਰ ਕਰਨ ਸਾਡੀਆਂ ਇਹਨਾਂ ਮਾਵਾਂ ਲਈ, ਸਾਡੀਆਂ ਇਹਨਾਂ ਭੈਣਾਂ ਲਈ ਅਰਦਾਸ ਕਰਿਓ, ਸੱਚੇ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। Waheguru ਜੀ ਮਿਹਰ ਭਰਿਆ ਹੱਥ ਰੱਖਣ ਇਹਨਾਂ ਦੇ ਉੱਪਰ, ਇਹਨਾਂ ਦੇ ਸਿਰ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਇੱਕ ਬੇਨਤੀ ਹੈ ਜੀ ਸਾਡੀ, ਸੱਚ ਮੈਂ ਭੁੱਲ ਗਿਆ, ਇਹਨਾਂ ਮਾਵਾਂ ਦਾ ਵਿਹੜਾ ਨਿੱਕਾ ਜਿਹਾ ਤੁਸੀਂ ਦੇਖੋ, ਆ ਛੋਟਾ ਜਿਹਾ ਵਿਹੜਾ, ਤੇ ਇਹ ਵਿਹੜੇ ਨੂੰ ਵੱਡਾ ਕਰਨ ਵਾਸਤੇ ਸਾਡੀ ਇੱਕ ਕੋਸ਼ਿਸ਼ ਆ ਵੀ ਇਹਨਾਂ ਬੀਬੀਆਂ ਤੇ ਭੈਣਾਂ ਦਾ ਅਲੱਗ ਇੱਕ ਘਰ ਬਣ ਜਾਵੇ। ਹੁਣ ਇਸੇ ਥੱਲੇ ਵਾਲੇ ਫਲੋਰ ਤੇ ਬੀਬੀਆਂ ਭੈਣਾਂ ਰਹਿੰਦੀਆਂ ਤੇ ਉੱਪਰ ਵਾਲੇ ਤੇ ਵੀ, ਤੇ ਹੁਣ ਉੱਪਰ ਬਾਪੂ ਤੇ ਵੀਰ ਰਹਿੰਦੇ, ਉਦੋਂ ਉੱਪਰ ਵੀ ਬਾਪੂ ਤੇ ਵੀਰ ਰਹਿੰਦੇ ਆ। ਇਹਨਾਂ ਨੂੰ ਫਿਰ ਐਂ ਜਾਲੀਆਂ ਲਾ ਕੇ ਬੰਦ ਕਰਨਾ ਪੈਂਦਾ। ਕਈ ਵਾਰੀ ਕੋਈ ਵੀਰ ਜਾਂ ਬਾਪੂ ਇਹਨਾਂ ਨੂੰ ਕੁਝ ਗਲਤ ਬੋਲ ਦਿੰਦਾ ਜਾਂ ਕੋਈ ਗਲਤ ਤਰੀਕੇ ਨਾਲ ਦੇਖਦਾ, ਉਹਦੇ ਕਰਕੇ ਸਾਨੂੰ ਅਲੱਗ ਰੱਖਣਾ ਪੈਂਦਾ ਇਹਨਾਂ ਨੂੰ। ਤੇ ਅਸੀਂ ਚਾਹੁੰਦੇ ਹਾਂ ਭੈਣਾਂ ਦਾ ਘਰ ਵੀ ਅਲੱਗ ਬਣ ਜੇ। ਜਗ੍ਹਾ ਸਾਡੇ ਕੋਲੇ ਹੈਗੀ ਆ, ਪਰ ਬਿਲਡਿੰਗ ਬਣਾਉਣ ਦੀ ਹਿੰਮਤ ਨਹੀਂ ਪੈ ਰਹੀ ਸਾਡੀ ਹਜੇ, ਕਿਉਂਕਿ ਆਹ ਬਿਲਡਿੰਗ ਦਾ ਨਹੀਂ ਕੰਮ ਨੇਪਰੇ ਚੜਿਆ ਹਜੇ ਤੱਕ। ਬਸ ਅਰਦਾਸ ਕਰਿਓ ਕੋਈ ਭੈਣ ਭਰਾ ਸਾਡੀ ਮਦਦ ਕਰਨ, ਅਸੀਂ ਬੀਬੀਆਂ ਵਾਸਤੇ ਭੈਣਾਂ ਵਾਸਤੇ ਰਿਹਾਇਸ਼ ਆ ਜਿਹੜੀ ਉਹ ਅਲੱਗ ਬਣਾ ਸਕੀਏ। ਹੁਣ ਜਿਵੇਂ ਤੁਸੀਂ ਦੇਖੋ ਕਾਨੇ ਲਾ ਕੇ ਬਾੜ ਕੀਤੀ ਹੋਈ ਆ ਕੰਧਾਂ, ਕਿਉਂਕਿ ਪੱਕੀਆਂ ਕੰਧਾਂ ਨਹੀਂ ਕੀਤੀਆਂ, ਕਾਨਿਆਂ ਦੀਆਂ ਵਾੜਾਂ ਕੀਤੀਆਂ ਹੋਈਆਂ। ਤੇ ਤਾਂ ਜੋ ਹੁਣ ਬਾਹਰ ਦੇਖੋ ਸਾਰੇ ਬਾਪੂ ਬਜ਼ੁਰਗ ਬੈਠੇ ਨੇ ਤੇ ਇਹ ਸਾਡੀਆਂ ਭੈਣਾਂ ਦਾ ਘਰ ਆ, ਤੇ ਇਹ ਦੋਨਾਂ ਨੂੰ ਅਲੱਗ-ਅਲੱਗ ਕਰਨ ਵਾਸਤੇ ਇਦਾਂ ਅਸੀਂ ਕਾਨਿਆਂ ਦੀ ਵਾੜ ਕੀਤੀ ਹੋਈ ਆ। ਕਰਿਓ ਜੀ ਅਰਦਾਸ, ਸਾਡਾ ਇਹ ਵੀ ਕਾਰਜ ਸੰਪੂਰਨ ਹੋਵੇ ਛੇਤੀ ਤੋਂ ਛੇਤੀ। waheguru ਜੀ ਕਾ ਖਾਲਸਾ, waheguru ਜੀ।